ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਬਹੁਤ ਸੋਹਣੇ ਪਿੰਡ ਦੇ ਵਿੱਚ। ਤੁਸੀਂ ਪਹਿਲਾਂ ਪਿੰਡ ਦਾ ਬੱਸ ਅੱਡਾ ਦੇਖੋ, ਫਿਰ ਤੁਹਾਨੂੰ ਦੱਸਦੇ ਹਾਂ ਗੱਲਬਾਤ ਪੂਰੀ। ਲੈ ਵੀ ਦੋਸਤੋ, ਤੁਸੀਂ ਚੈੱਕ ਕਰੋ ਵੀ ਸਰਪੰਚ ਹਰਪ੍ਰੀਤ ਸਿੰਘ ਜੀ ਨੇ ਜੋ ਇਹ ਕੰਮ ਕਰਿਆ ਹੋਇਆ, ਤੁਸੀਂ ਦੱਸੋ ਵੀ ਤੁਹਾਨੂੰ ਕਿਵੇਂ ਲੱਗ ਰਿਹਾ। ਇਹ ਜਿਹੜਾ ਬੱਸ ਅੱਡਾ ਦੋਸਤੋ, ਜਦੋਂ ਆਪਾਂ ਸੰਗਰੂਰ ਤੋਂ ਪਾਤੜਾਂ ਨੂੰ ਜਾਈਏ, ਉਹ ਰੋਡ ਦੇ ਉੱਪਰ ਆਉਂਦਾ ਪਿੰਡ ਇਹ। ਤੇ ਤੁਸੀਂ ਪਿੰਡ ਦਾ ਚੈੱਕ ਕਰੋ, ਮੇਨ ਰੋਡ ਦੇ ਉੱਪਰ ਛੋਟੀਆਂ ਇੱਟਾਂ ਦਾ ਇਹ ਬੱਸ ਅੱਡਾ ਬਾਈ ਹਰਪ੍ਰੀਤ ਜੀ ਨੇ ਤਿਆਰ ਕਰਿਆ ਹੋਇਆ। ਤੇ ਗੱਲਬਾਤ ਦੇਖੋ ਤੁਸੀਂ। ਬਾਕੀ ਤੁਹਾਨੂੰ ਹੋਰ ਵੀ ਇੱਕ ਗੱਲ ਦੱਸਦੇ ਹਾਂ, ਵੀਡੀਓ ਦੇ ਨਾਲ ਜੁੜੇ ਰਹੋ। ਵੀ ਲੋਕਾਂ ਵਾਸਤੇ ਸਰਪੰਚ ਅਤੇ ਪੰਚਾਇਤ ਨੇ ਬਹੁਤ ਸੋਹਣਾ ਕੰਮ ਕਰਿਆ। ਇੱਧਰ ਗਠੜੀ ਘਰ ਬਣਾਇਆ ਹੋਇਆ, ਟੂਟੀਆਂ ਟਾਟੀਆਂ ਲੱਗੀਆਂ ਹੋਈਆਂ ਨੇ ਪਾਣੀ ਵਾਸਤੇ। ਸਾਹਮਣੇ ਦੇਖ ਸਕਦੇ ਹੋ ਇੱਧਰ ਲਾਈਟਾਂ ਰਾਤ ਨੂੰ ਬਹੁਤ ਸੋਹਣੀ। ਤੇ ਆਹ ਅੰਦਰਲਾ ਤੁਸੀਂ ਵਿਊ ਦੇਖ ਸਕਦੇ ਹੋ। ਬਾਕੀ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਇੱਕ ਗੱਲ ਖਾਸ ਦੱਸਦੇ ਹਾਂ ਇਹਦੇ ਵਿੱਚ। ਪਰ ਸਰਪੰਚ ਉਹਨਾਂ ਨੇ ਬਹੁਤ ਵਧੀਆ ਬੱਸ ਅੱਡਾ, ਪੂਰੀ ਪੰਚਾਇਤ ਨੇ ਬਹੁਤ ਸੋਹਣਾ, ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਇਹ ਮੰਨਿਆ ਜਾਂਦਾ ਆ। ਜਿਹੜਾ ਬੱਸ ਅੱਡੇ ਦੀ ਲੋਕੇਸ਼ਨ ਆ, ਬਹੁਤ ਸੋਹਣੀ ਬਣਾਈ ਵੀ ਆ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਬੱਸ ਅੱਡਾ ਕਿਵੇਂ ਲੱਗਿਆ। ਨੰਬਰ ਦੂਸਰੀ ਗੱਲ ਦੋਸਤੋ, ਇਹਦੀ ਜਿਹੜੀ ਸਾਫ਼ ਸਫਾਈ ਹੈ ਨਾ, ਜਿਵੇਂ ਬੱਸ ਅੱਡੇ ਦੇ ਵਿੱਚ ਲੋਕ ਬਹਿੰਦੇ ਨੇ ਆ ਕੇ, ਉਹਨਾਂ ਨੇ ਇਹਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ। ਦੇਖ ਸਕਦੇ ਹੋ ਵੀ ਅੰਦਰ ਕਿਵੇਂ ਗੰਦ ਪਾਇਆ ਹੋਇਆ। ਵੀ ਇਹ ਜਿਹੜੇ ਵੀ ਬੱਸ ਅੱਡੇ ਦੇ ਵਿੱਚ ਬਹਿੰਦੇ ਨੇ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਕਿਸੇ ਵੀ ਬੱਸ ਅੱਡੇ ਦੇ ਵਿੱਚ ਜਾਂਦੇ ਹੋ, ਬਹਿੰਦੇ ਹੋ, ਸਫਾਈ ਦਾ ਜ਼ਰੂਰ ਧਿਆਨ ਰੱਖੋ। ਸਰਪੰਚ ਸਾਹਿਬ ਨੇ ਇੰਨਾ ਪੈਸਾ ਲਾਤਾ, ਪਰ ਸਫਾਈ ਦਾ ਲੋਕ ਨਹੀਂ ਧਿਆਨ ਰੱਖਦੇ। ਹੁਣ ਧਿਆਨ ਇਹ ਲੋਕਾਂ ਨੇ ਰੱਖਣਾ, ਨਾ ਕਿ ਸਰਪੰਚ ਨੇ। ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਬੱਸ ਅੱਡਾ ਇਹ ਕਿਵੇਂ ਲੱਗਿਆ, ਕਿਵੇਂ ਸਰਪੰਚ ਉਹਨਾਂ ਦਾ ਕੰਮ ਲੱਗਿਆ, ਤੁਹਾਡੇ ਪਿੰਡਾਂ ਦੇ ਵਿੱਚ ਸਰਪੰਚ ਹੁਣੀ ਕਿਸ ਤਰ੍ਹਾਂ ਕੰਮ ਕਰ ਰਹੇ ਨੇ, ਇਹ ਵੀ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। Thank you ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਸਰਪੰਚ ਦਾ ਕੰਮ ਤੁਹਾਨੂੰ ਚੰਗਾ, ਸੋਹਣਾ, ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਜਾਇਓ। Thank you ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।